ਅੱਜ ਫਿਰ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਭਾਰਤ ਸਰਕਾਰ ਨੇ ਇੱਕ ਨਵੀਂ ਜਾਣਕਾਰੀ ਸਾਂਝੀ ਕੀਤੀ ਹੈ। ਜਿਨ੍ਹਾਂ ਕਿਸਾਨਾਂ ਨੇ ਨਾਜਾਇਜ਼ ਤੌਰ ਤੇ ਕਿਸਾਨ ਸਨਮਾਨ ਨਿਧੀ ਯੋਜਨਾ ਵਾਲੀ ਦੋ ਹਜ਼ਾਰ ਵਾਲੀ ਕਿਸ਼ਤ ਜਿਹੜੀ ਹੈ ਆਪਣੇ ਖਾਤੇ ਦੇ ਵਿੱਚ ਪਵਾਈ ਹੈ, ਉਹਨਾਂ ਨੂੰ ਜਿਹੜਾ ਹੁਣ ਪੈਸੇ ਜਿਹੜੇ ਰਿਫੰਡ ਕਰਨੇ ਪੈਣਗੇ। ਭਾਰਤ ਸਰਕਾਰ ਨੇ ਜਿਹੜਾ ਪੀਐਮ ਕਿਸਾਨ ਦੀ ਸਾਈਟ ਦੇ ਉੱਤੇ ਰਿਫੰਡ ਨਾਂ ਦਾ ਆਪਸ਼ਨ ਜਿਹੜਾ ਦੇ ਦਿੱਤਾ ਹੈ। ਜੀ ਹਾਂ, ਭਾਰਤ ਸਰਕਾਰ ਨੇ ਇਹ ਮੰਨਿਆ ਕਿ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਸਕੀਮ ਦੇ ਅਸਲ ਲਾਭਪਾਤਰੀਆਂ ਨੂੰ ਪਹੁੰਚ ਦੇਣ ਲਈ ਅਣਅਧਿਕਾਰਤ ਤੇ ਗੈਰ ਕਾਨੂੰਨੀ ਤਰੀਕਿਆਂ ਨਾਲ ਦੋ ਹਜ਼ਾਰ ਦੀ ਕਿਸ਼ਤ ਲੈਣ ਵਾਲੇ ਕਿਸਾਨਾਂ ਖਿਲਾਫ ਜਿਹੜੀ ਹੈ ਇੱਕ ਵੱਡੀ ਕਾਰਵਾਈ ਹੋਣ ਜਾ ਰਹੀ ਹੈ। ਕੇਂਦਰੀ ਕ੍ਰਿਸ਼ੀ ਮੰਤਰਾਲੇ ਨੇ ਸੰਬੰਧਿਤ ਡਿਪਾਰਟਮੈਂਟਾਂ ਨੂੰ ਅਣਅਧਿਕਾਰਤ ਖਾਤਿਆਂ ਦੀ ਜਾਂਚ ਕਰਨ ਲਈ ਨਿਰਦੇਸ਼ ਦੇ ਦਿੱਤਾ ਹੈ। ਇਹ ਅਣਅਧਿਕਾਰਤ ਇਹਨਾਂ ਲੋਕਾਂ ਤੋਂ ਖਰਚ ਰਾਸ਼ੀ ਵਾਪਸ ਲੈਣਾ ਵੀ ਸ਼ਾਮਲ ਹੋਵੇਗਾ ਜੋ ਨਿਰਧਾਰਤ ਸ਼ਰਤਾਂ ਦੀ ਉਲੰਘਣਾ ਕਰਕੇ ਦੋ ਹਜ਼ਾਰ ਦੀ ਕਿਸ਼ਤ ਪ੍ਰਾਪਤ ਕਰਦੇ ਨੇ। ਉਦਾਹਰਣ ਵਜੋਂ ਤਾਮਿਲਨਾਡੂ ਦੇ ਵਿੱਚ ਅਣਅਧਿਕਾਰਤ ਲਾਭਪਾਤਰੀਆਂ ਤੋਂ ਇਕਾਹਠ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਵਸੂਲ ਕੀਤੀ ਜਾ ਚੁੱਕੀ ਹੈ। ਲੋਕ PAN card, income tax record ਤੇ ਜ਼ਮੀਨੀ ਦਸਤਾਵੇਜ਼ਾਂ ਨੂੰ ਹੇਰਫੇਰ ਕਰਕੇ ਇਹ ਜਿਹੜਾ ਕਿਸਾਨ ਸਨਮਾਨ ਨਿਧੀ ਯੋਜਨਾ ਦਾ ਲਾਭ ਲੈ ਰਹੇ ਨੇ। ਸਰਕਾਰ ਨੇ ਜਿਹੜਾ ਇਹ ਵੈਰੀਫਾਈ ਕਰ ਦਿੱਤਾ ਹੈ। ਸਰਕਾਰ ਖਾਸ ਕਰਕੇ ਹੇਠ ਲਿਖੀਆਂ ਸ਼੍ਰੇਣੀਆਂ ਦੇ ਵਿੱਚ ਆਉਣ ਵਾਲੇ ਲਾਭਪਾਤਰੀਆਂ ਦੀ ਪੜਤਾਲ ਕਰ ਰਹੀ ਹੈ। ਨੰਬਰ ਇੱਕ ਤੇ ਜਿਨ੍ਹਾਂ ਨੇ ਝੂਠੀ ਜਾਣਕਾਰੀ ਦੇ ਕੇ ਐਪਲੀਕੇਸ਼ਨ ਦਿੱਤੀ ਹੈ, ਜਿਵੇਂ ਕਿ ਇਨਕਮ ਟੈਕਸ ਭਰਦੇ ਨੇ ਪਰ ਉੱਥੇ ਸ਼ੋਅ ਨਹੀਂ ਕਰਦੇ, ਜ਼ਮੀਨ ਦਾ ਢੁਕਵਾਂ ਪ੍ਰਮਾਣ ਪੇਸ਼ ਨਾ ਕਰਨਾ, ਜਿਨ੍ਹਾਂ ਨੇ ਇੱਕ ਪਰਿਵਾਰ ਤੋਂ ਇੱਕ ਤੋਂ ਵੱਧ ਬੰਦੇ ਦੇ ਨਾਮ ਤੇ ਐਪਲੀਕੇਸ਼ਨ ਦਿੱਤੀ ਹੈ, ਇੱਕ ਪਰਿਵਾਰ ਦੇ ਵਿੱਚ ਸਿਰਫ ਇੱਕ ਲਾਭਪਾਤਰੀ ਨੂੰ ਇਹ ਰਾਸ਼ੀ ਮਿਲ ਸਕਦੀ ਹੈ। ਹੁਣ ਜਿਹੜਾ ਸਰਕਾਰ ਨੇ ਗਲਤ ਤਰੀਕੇ ਨਾਲ ਦੋ ਹਜ਼ਾਰ ਦੀ ਕਿਸ਼ਤ ਲੈਣ ਤੇ ਵੱਡੀ ਕਾਰਵਾਈ ਕੀਤੀ ਹੈ। ਸਰਕਾਰ ਉਸ ਰਾਸ਼ੀ ਨੂੰ ਵਾਪਸ ਮੰਗ ਰਹੀ ਹੈ, ਤੁਹਾਡੀ ਅਰਜ਼ੀ ਵੀ ਰੱਦ ਕਰ ਰਹੀ ਹੈ। ਪੈਨ ਕਾਰਡ, ਇਨਕਮ ਟੈਕਸ ਵੇਰਵੇ ਦੇ ਆਧਾਰ ਤੇ ਜਿਹੜੀ ਜਾਂਚ ਚੱਲ ਰਹੀ ਹੈ। ਕੇਂਦਰੀ ਸਰਕਾਰ ਨੇ ਪੀਐਮ ਕਿਸਾਨ ਲਈ ਜਾਅਲੀ ਸੁਨੇਹਾ ਤੇ ਧੋਖੇਬਾਜ਼ੀਆਂ ਦੀ ਕੋਸ਼ਿਸ਼ਾਂ ਵਿਰੁੱਧ ਹੁਸ਼ਿਆਰ ਰਹਿਣ ਲਈ ਵੀ ਸਾਵਧਾਨੀ ਜਾਰੀ ਕੀਤੀ ਹੈ ਤੇ ਵੈਬਸਾਈਟ ਤੇ ਜਿਹੜੀ ਜਾਣਕਾਰੀ ਦਿੱਤੀ ਹੈ, ਜਿਹੜੇ ਗੈਰ ਕਾਨੂੰਨੀ ਲਾਭ ਲੈ ਰਹੇ ਨੇ ਉਹਨਾਂ ਤੋਂ ਦੋ ਹਜ਼ਾਰ ਦੀ ਅਣਅਧਿਕਾਰਤ ਰਾਸ਼ੀ ਜਿਹੜੀ ਉਹ ਵਾਪਸ ਲਈ ਜਾਵੇਗੀ। ਸਰਕਾਰੀ ਕਾਰਵਾਈ, ਜੌਬ ਤੇ ਰੱਦ ਵਾਪਸੀ ਦੀ ਮੰਗ ਵੀ ਹੋ ਰਹੀ ਹੈ। ਜਿਨ੍ਹਾਂ ਕਿਸਾਨਾਂ ਨੇ ਗੈਰ ਗੈਰ ਕਾਨੂੰਨੀ ਤਰੀਕੇ ਨਾਲ ਪੀਐਮ ਕਿਸਾਨ ਦੀ ਦੋ ਹਜ਼ਾਰ ਦੀ ਕਿਸ਼ਤ ਆਪਣੇ ਖਾਤੇ ਦੇ ਵਿੱਚ ਪ੍ਰਾਪਤ ਕੀਤੀ ਹੈ, ਉਹਨਾਂ ਦੇ ਖਿਲਾਫ ਭਾਰਤ ਸਰਕਾਰ ਨੇ ਜਾਅਲੀ ਲਾਭਪਾਤਰੀਆਂ ਖਿਲਾਫ ਜਾਂਚ ਪੜਤਾਲ, ਫਸਾ ਫਸੀ ਦੀ ਕਾਰਵਾਈ ਤੇ ਰਾਸ਼ੀ ਦੀ ਵਾਪਸੀ ਦੀ ਪ੍ਰਕਿਰਿਆ ਨੂੰ ਵੀ ਤੇਜ਼ ਕਰ ਦਿੱਤਾ ਹੈ। ਫੇਕ ਸੁਨੇਹਾ ਤੇ ਧੋਖੇਬਾਜ਼ਾਂ ਤੋਂ ਵੀ ਬਚਣ ਲਈ ਸਰਕਾਰ ਨੇ ਕਿਹਾ। ਹੁਣ ਤੁਹਾਨੂੰ ਕੀ ਕਰਨ ਦੀ ਲੋੜ ਹੈ? ਤੁਸੀਂ ਈ ਕੇ ਵਾਈ ਸੀ, ਆਧਾਰ ਆਪਣਾ ਕਰਵਾਉਣਾ ਹੈ ਸਹੀ ਤੇ ਡੀ ਬੀ ਟੀ ਆਪਸ਼ਨ ਚੰਗੀ ਤਰੀਕੇ ਨਾਲ ਲਿੰਕ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਨੂੰ ਇਹ ਰਾਸ਼ੀ ਜਿਹੜੀ ਉਹ ਮਿਲੇਗੀ। ਜੇਕਰ ਕਿਸੇ ਨੇ ਕੋਈ ਗਲਤ ਜਾਣਕਾਰੀ ਦਿੱਤੀ ਹੈ, ਸਰਕਾਰੀ ਕਰਮਚਾਰੀ ਤੇ ਰਿਟਾਇਰਡ ਅਧਿਕਾਰੀ ਜੇਕਰ ਕੋਈ ਇਹ ਫਾਰਮ ਭਰਦਾ ਹੈ ਦੋ ਹਜ਼ਾਰ ਦੀ ਕਿਸ਼ਤ ਲੈਣ ਲਈ, ਤਾਂ ਇਸ ਦੇ ਉੱਤੇ ਜਿਹੜੀ ਕਾਰਵਾਈ ਹੋ ਸਕਦੀ ਹੈ। ਇਨਕਮ ਟੈਕਸ ਜਿਹੜਾ ਵੀ ਭਰਦਾ ਉਹ ਕਿਸਾਨ ਜਿਹੜਾ ਇਹ ਦੋ ਹਜ਼ਾਰ ਦੀ ਕਿਸ਼ਤ ਲੈਣ ਲਈ ਅਯੋਗ ਮੰਨਿਆ ਗਿਆ। ਪੇਸ਼ੇਵਰ ਵਿਅਕਤੀ ਕੋਈ ਵੀ ਹੈ, ਪ੍ਰੋਫੈਸ਼ਨਲ ਕੋਈ ਵੀ ਹੈ, ਜਿਵੇਂ ਡਾਕਟਰ, ਇੰਜੀਨੀਅਰ, ਵਕੀਲ, ਚਾਰਟਰਡ ਅਕਾਊਂਟ ਆਦਿ, ਭਾਵੇਂ ਉਹ ਕਿਸਾਨ ਵੀ ਨੇ ਪਰ ਉਹ ਇਹ ਕਿਸ਼ਤ ਲੈ ਨਹੀਂ ਸਕਦੇ। ਬਹੁਤ ਵੱਡੀ ਜ਼ਮੀਨ ਵਾਲੇ, ਜਿਨ੍ਹਾਂ ਕੋਲ ਵੱਡੀ ਜਾਂ ਵਪਾਰੀ ਪੱਧਰ ਦੀ ਜ਼ਮੀਨ ਹੋਏ, ਸਰਕਾਰੀ ਨਿਯਮਾਂ ਦੇ ਮੁਤਾਬਕ ਉਹ ਵੀ ਇਸ ਜਿਹੜੇ ਦੋ ਹਜ਼ਾਰ ਦੀ ਰਾਸ਼ੀ ਲਈ ਅਯੋਗ ਮੰਨੇ ਜਾਣਗੇ।
ਵਪਾਰੀ ਜਾਂ ਉਦਯੋਗਪਤੀ ਵੀ ਇਹਦੇ ਵਿੱਚ ਨਹੀਂ ਸ਼ਾਮਲ। ਬਹੁਤ ਵੱਧ ਲਾਭ ਲੈਣ ਵਾਲੇ, ਜਿਨ੍ਹਾਂ ਨੇ ਇੱਕ ਤੋਂ ਵੱਧ ਆਧਾਰ ਖਾਤਿਆਂ ਜਾਂ ਨਾਵਾਂ ਤੇ ਰਜਿਸਟ੍ਰੇਸ਼ਨ ਕਰਵਾਇਆ, ਉਹ ਵੀ ਇਸ ਦੇ ਲਈ ਅਯੋਗ ਨੇ। ਮਰਨ ਵਾਲੇ ਕਿਸਾਨ ਦੇ ਨਾਂ ਤੇ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ ਤੇ ਕਿਸ਼ਤ ਆ ਰਹੀ ਹੈ, ਉਹਨਾਂ ਨੂੰ ਵੀ ਵਾਪਸ ਇਹ ਰਾਸ਼ੀ ਕਰਨੀ ਹੋਏਗੀ। ਝੂਠੀ ਜਾਂ ਗਲਤ ਜਾਣਕਾਰੀ ਦੇ ਕੇ ਤੁਸੀਂ ਅਰਜ਼ੀ ਦਿੱਤੀ ਹੈ, ਜਿਵੇਂ ਜ਼ਮੀਨ ਦੇ ਨਕਲੀ ਕਾਗਜ਼ ਲਗਾਏ ਹੈ ਜਾਂ ਗਲਤ ਆਧਾਰ ਕਾਰਡ ਲਗਾਇਆ ਹੈ, ਤਾਂ ਤੁਸੀਂ ਇਸ ਦੇ ਕਾਰਵਾਈ ਦੇ ਚੁੰਗਲ ਦੇ ਵਿੱਚ ਫਸ ਜਾਓਗੇ। ਪਰਿਵਾਰ ਦੇ ਵੱਖ-ਵੱਖ ਮੈਂਬਰਾਂ ਨੇ ਅਲੱਗ-ਅਲੱਗ ਅਰਜ਼ੀਆਂ ਦਿੱਤੀਆਂ, ਤਾਂ ਵੀ ਤੁਸੀਂ ਇਹ ਪੈਸਾ ਜਿਹੜਾ ਉਹ ਸਰਕਾਰ ਨੂੰ ਵਾਪਸ ਕਰਨਾ ਹੈ। ਕਿਸਾਨ ਨਾ ਹੋਣ ਦੇ ਬਾਵਜੂਦ ਫਾਰਮ ਭਰਿਆ ਤੁਸੀਂ, ਜਿਵੇਂ ਨੌਕਰੀ ਪੇਸ਼ਾ ਵਿਅਕਤੀ ਜਾਂ ਵਿਅਕਤੀ ਜਿਸ ਕੋਲ ਕਿਸੇ ਤਰ੍ਹਾਂ ਦੀ ਵੀ ਜ਼ਮੀਨ ਨਹੀਂ ਹੈ, ਉਹਨਾਂ ਤੇ ਵੀ ਵੱਡੀ ਕਾਰਵਾਈ ਹੋ ਸਕਦੀ ਹੈ। ਪਰਿਵਾਰ ਦੇ ਵਿੱਚ ਪਤੀ ਪਤਨੀ, ਅਠਾਰਾਂ ਸਾਲ ਤੱਕ ਦੇ ਬੱਚੇ ਆਉਂਦੇ ਨੇ, ਇਸ ਲਈ ਜੇ ਪਿਤਾ ਨੇ ਲਾਭ ਲੈ ਲਿਆ ਤਾਂ ਪੁੱਤਰ ਜਾਂ ਪਤਨੀ ਨੂੰ ਲਾਭ ਨਹੀਂ ਮਿਲੇਗਾ, ਇਹ ਸਪਸ਼ਟ ਕਰ ਦਿੱਤਾ ਗਿਆ ਹੈ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਸਰਕਾਰੀ ਸਕੀਮਾਂ, ਸਰਕਾਰੀ ਨੌਕਰੀਆਂ ਬਾਰੇ ਜਾਣਕਾਰੀ ਲੈਣ ਲਈ ਚੈਨਲ ਨਾਲ ਹਮੇਸ਼ਾ ਜੁੜੇ ਰਹੋ, ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।